ਨਹੀਂ ਬਣਿਆ?
ਵਾਲਾ B T S ਬਣਿਆ। ਕੀ ਬਣਿਆ? ਪੁਸ਼ਪਿੰਦਰ ਆਂਟੀ ਸਾਰਾ ਬੋਲਣ ਦੇ ਸੀ ਪਿੱਛੇ ਵੀ।
ਹਾਏ ਹਾਏ, ਮੈਂ ਤੈਨੂੰ ਪਹਿਲਾਂ ਹੀ ਕਿਹਾ, ਇਹ ਲਾਂਦੇ ਹੀ ਨਹੀਂ ਹੈਗੇ ਮਾਈਕ, ਨਹੀਂ ਲਾਂਦੇ ਹੈਗੇ।
ਪੁਸ਼ਪਿੰਦਰ ਆਂਟੀ ਪੁਸ਼ਪਿੰਦਰ ਆਂਟੀ ਨੂੰ ਹਮੇਸ਼ਾ ਭੁੱਲ ਜਾਂਦਾ ਵਾ ਕਿ ਮਾਈਕ ਮੈਂ ਲਾਇਆ ਹੋਇਆ ਵਾ ਤੇ ਮਾਈਕ ਮੈਂ ਲਾਣਾ ਵਾ। ਆਪਾਂ ਜਦੋਂ ਸਾਡਾ ਸੀਨ ਖਤਮ ਹੁੰਦਾ, ਆਪਾਂ ਫਟਾਫਟ ਲਾ ਕੇ ਰੱਖ ਦਈਦਾ ਵਾ।
ਆ ਅਸੀਂ ਲਾ ਕੇ ਨਾਲ ਹੀ ਮੈਂ
ਤੇ ਹੁਣ ਹੁਣ ਵੇਖ ਲਓ, ਹੁਣ ਮਾਈਕ ਦੂਜਾ ਕਿੱਥੋਂ ਆ?
ਹੁਣ ਕਾਸ਼ੀ ਦੇ ਪਾਪਾ ਕੋ ਮੂੰਹ ਧੋਣ ਗਏ।
ਉਹ ਮੇਰਾ ਤੇਰੇ
ਫਿਰ ਪਾਣੀ ਫਿਰ ਪਾਣੀ ਦੀ ਆਵਾਜ਼ ਆ ਜਾਣੀ ਆ।
ਉਹਨਾਂ ਨੇ ਨਹੀਂ, ਉਹਨਾਂ ਨੇ ਬੰਦ ਕਰਤਾ ਹੋਣਾ ਵਾ। ਕੋਈ ਗੱਲ ਨਹੀਂ, ਉਹਨਾਂ ਨੇ ਪਾਣੀ ਦੀ ਆਵਾਜ਼ ਆਣੀ ਨਾ ਫਿਰ।
ਆ
ਪੁਸ਼ਪਿੰਦਰ ਆਂਟੀ ਤੇ ਇਹਨਾਂ ਵਿੱਚ ਬੋਲਣ ਦੇ ਸੀਗੇ ਨਾ, ਹੁਣ ਮੈਨੂੰ ਸਾਰਾ ਸਾਇਲੈਂਟ ਕਰਕੇ ਸੀਨ ਲਾਣਾ ਪੈਣਾ ਵਾ। ਤੇ ਸਾਰੇ ਜਾਣੇ ਦੱਸਿਓ ਤੁਹਾਨੂੰ ਜਿਹੜੀ ਸਾਡੀ ਸਟੋਰੀ ਆ ਉਹ ਕਿਵੇਂ ਦੀ ਲੱਗਣ ਦੀ ਆ। ਤੇ ਮਾਈਕ ਤੁਸੀਂ ਚਾਲੂ ਰੱਖਿਆ ਸੀ ਕਿ ਬੰਦ ਕਰਕੇ ਧੋਣ ਗਏ ਫੇਸ? ਚਾਲੂ ਹੀ ਨਾ।
ਇੰਨਾ ਨਹੀਂ ਹੋਣਾ ਮੈਨੂੰ।
ਵਾਹ, ਨਹੀਂ, ਕਿੱਥੇ ਗਏ ਸੀਗੇ?
ਮੂੰਹ ਧੋਣਾ।
ਹਾਏ, ਕੱਲ ਬਲੌਗ ਬਣਿਆ ਬੜਾ ਵਧੀਆ ਸੀ, ਨਹੀਂ?
ਮੂੰਹ ਧੋ ਆਏ ਜੇ ਤੇ ਮੂੰਹ ਸਾਫ਼ ਹੀ ਤੇ ਕਰਨਾ ਹੀ ਆ।
ਐ ਇੰਨਾ ਨਿਆਣਾ ਨਹੀਂ ਮੈਂ ਹੈਗਾ।
ਹਾਂ, ਹਜੇ ਵੀ ਲਿਸ਼ਕਣ ਦਿਆ ਵਾ।
ਹਜੇ ਵੀ ਲਿਸ਼ਕਣ ਦਿਆ ਭਾਜੀ।
ਉਹ ਯਾਰ, ਇਹ ਫਿਰ ਗਲੋ ਹੀ ਹੈਗਾ ਵਾ।
ਉਹ ਠੀਕ ਹੈਗਾ ਵਾ।
ਗਲੋ ਨਹੀਂ ਹੈਗਾ, ਸਵੈਟ ਹੈਗਾ ਵਾ।
ਇੱਥੋਂ ਮੈਂ ਕਰ ਨਹੀਂ ਸਕਦਾ ਕਿਉਂਕਿ ਮੇਰੀਆਂ ਮੁੱਛਾਂ ਖਰਾਬ ਹੋ ਜਾਣੀਆਂ।
ਇਹ ਤੇ ਟੈਪ ਟੈਪ ਕਰਕੇ ਕਰ ਲੋ ਨਾ।
ਟੈਬ ਹੁੰਦਾ, ਡੈਪ ਨਹੀਂ ਹੁੰਦਾ।
ਰਹਿਣ ਦੇ, ਸਹੀ ਲੱਗਦਾ ਪਿਆ ਵਾ।
ਡੈਬ ਹੁੰਦਾ, ਟੈਪ ਨਹੀਂ ਹੁੰਦਾ, ਡੈਬ ਡੈਬ
ਆ
ਸਾਹਿਲ ਵੀ ਨਾ ਪਸੂੜੀ ਪਾਉਂਦਾ ਈ।
ਹੁੰਦਾ ਵਾ।
ਟੈਬ ਬੀ
ਡੈਬ
ਚਲੋ
ਹੁੰਦਾ ਵਾ।
ਡੈਬ।
ਦੀਦੀ, ਤੁਸੀਂ ਕਰ ਦੋ।
ਆ ਚਲੋ, ਨਹੀਂ, ਬਹੁਤ ਵਧੀਆ, ਚਲੋ।
ਅਬ
ਨਹੀਂ, ਰਹਿਣ ਦੇ, ਮੈਂ ਆਪੇ ਕਰ ਲਊ।
ਯਾਰ ਨਹੀਂ ਹੋਣ ਦਿਆ।
ਨਹੀਂ, ਉਹਦੇ ਨਾਲ ਕਰੋ, ਉਹ ਜਿਹੜਾ ਪਿੰਕ ਜਾਂਦਾ ਵਾ।
ਉਹ ਬਿਊਟੀ ਬਲੈਂਡਰ
ਆਹ ਬਸ ਠੀਕ।
ਚੱਲ ਕਰ ਤੂੰ।
ਦਿਖਾਓ, ਇੱਥੇ ਲੱਗਾ ਜੇ ਹੁਣ।
ਨਹੀਂ, ਇ- ਇੱਥੋਂ ਇੱਥੋਂ ਭਾਜੀ ਸਾਫ਼ ਕਰੋ ਇੱਥੇ।
Where is your hanky?
ਓਏ, ਉਹ ਕਾਸ਼ ਵੀ ਲੈ ਗਈ ਕੱਢ ਕੇ, ਉੱਥੋਂ ਫੜ ਕੇ ਲਿਆ।
ਚੁੰਨੀਆਂ ਹੀ ਦੇ ਦੇ, ਚੁੰਨੀ ਦੇ ਦੇ।
ਓਏ, ਸਿੰਥੈਟਿਕ ਦੀ ਆ।
ਚੁੰਨੀ ਦੇ ਦੋ, ਨਾਲੇ ਸੀਨ ਲਾ ਦਿਓ, ਲਾ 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 ਲਾ
ਨਾ ਕਰ ਯਾਰ।
ਲਾ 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 ਲਾ।
ਵਾਹ, ਬੜੀ ਹੋ ਗਈ। ਲਾਲਾ ਲਾਲਾ, ਰੁਮਾਲ ਫੜ ਕੇ ਲਿਆ।
ਵੇਖੋ ਵੇਖੋ, ਇੱਕ ਤਾਂ ਮੈਂ ਇਹਨਾਂ ਦਾ ਅਹ, ਕੀ ਕਹਿੰਦੀ ਸੇਵਾ ਕਰਨ ਦੀ ਤੇ ਉੱਤੋਂ ਕਹਿੰਦੇ ਬੜੀ ਹੋ।
ਲਾ ਲਾ ਲਾ।
ਅੱਜ ਕੱਲ ਬਹੁਤੀ ਸੇਵਾ ਵੀ ਰਾਸ ਨਹੀਂ ਆਉਂਦੀ।
ਆ
ਜਾਂ ਕਿਸੇ ਨੂੰ ਬਹੁਤਾ ਮਾਨ ਦੇ ਦੋ ਨਾ, ਉਹ ਨਹੀਂ ਹੁੰਦਾ।
ਯੋ,
ਸਹੀ ਹੈ ਨਾ?
ਸਹੀ ਬਾਤ ਹੈ।
अरे आंटी, इतना सच नहीं बोलना था।
ਇਤਨਾ ਸੱਚ ਨਹੀਂ ਬੋਲਣਾ ਥਾ ਆਂਟੀ।
ਨਹੀਂ, ਸੱਚ ਬੋਲਣਾ ਚਾਹੀਦਾ। ਨਹੀਂ, ਕਿਸੇ ਵੇਲੇ ਕਿਸੇ ਨੂੰ ਇੱਜ਼ਤ ਇੱਜ਼ਤ ਕਹਿਤਾ, ਇੱਜ਼ਤ
ਰਿਜਕ ਇੱਜ਼ਤ।
ਇੱਜ਼ਤ ਰਾਸ ਇੱਜ਼ਤ ਰਾਸ ਨਹੀਂ ਆਉਂਦੀ।
ਚਲੋ ਜੀ।
ਚਲੋ,
ਹੁਣ ਓਕੇ ਭਾਜੀ।
ਠੀਕ ਹੈ।
ਮੈਂ ਫੇਰ ਦੁਬਾਰਾ ਉੱਠ ਕੇ ਬਹਿਣਾ ਵਾ।
ਨਹੀਂ ਨਹੀਂ, ਤੁਸੀਂ
ਵੇਲੇ ਜੇ ਵੇਲੇ ਜੇ ਵੇਲੇ ਨਹੀਂ ਹੈਗੇ, ਸਬਜ਼ੀ ਧਰ ਕੇ ਆਏ ਆ।
ਵਿਹਲੇ। ਸਬਜ਼ੀ ਰੱਖ ਕੇ ਆਏ ਨਾਲ।
ਹਾਂ,
ਕਿੰਨੀ ਖਾਪੀ।
ਖੱਪ ਗਈ। ਸਵੇਰੇ ਤੁਹਾਨੂੰ ਲੱਛੇ ਵਾਲੇ ਪਰੌਂਠੇ ਨਹੀਂ ਖਵਾਏ?
ਓਹੋ।
ਸਾਰਿਆਂ ਨੂੰ ਖਵਾਏ ਆ ਇੰਨੀ ਗਰਮੀ ਦੇ ਵਿੱਚ ਉਹ ਵੀ।
ਪਰ ਪਰ ਵੇਖੋ, ਮੈਂ ਰਹਿ ਗਈ ਹਾਂ। ਪਰ
ਤੁਸੀਂ ਰਹਿ ਗਏ, ਹੁਣ ਤੁਹਾਨੂੰ ਖਵਾਵਾਂਗੇ।
ਮੈਂ ਪਰ ਜਦੋਂ ਉਦੋਂ ਖਾਵਾਂਗੇ ਨਾ, ਜਦੋਂ ਜਾਣੀ ਕਿ ਜ਼ਿਆਦਾ ਨਾ ਨਾ ਬਣਾਉਣੇ ਪੈਣ, ਫਿਰ ਬੰਦਾ ਥੱਕ ਜਾਂਦਾ ਵਾ। ਇੱਕ ਏਦਾਂ ਠੀਕ ਰਹਿੰਦਾ ਵਾ।
ਹਾਂ, ਸਹੀ ਕਿਹਾ। ਤੁਹਾਨੂੰ ਮੈਂ ਤੁਹਾਨੂੰ ਮੈਂ ਰਾਤੀ ਬੁਲਾਵਾਂਗੀ ਨਾ।
ਭੈਣ, ਮੈਂ ਇੱਕੋ ਹੀ ਖਾਵਾਂਗੀ, ਇੱਕੋ ਬਣਾ ਦੇ। ਅੱਛਾ, ਜਿਹੜਾ ਮੈਂ ਆ ਹੀ ਨਾ ਸਕਾਂ।
ਨਹੀਂ, ਤੁਹਾਨੂੰ ਲੈ ਆਵਾਂਗੇ, ਕੋਈ ਗੱਲ ਨਹੀਂ, ਠੀਕ ਹੈ।
ਕੋਈ ਗੱਲ ਨੀ, ਠੀਕ।
ਚਲੋ ਜੀ, ਜੇ ਕਿਸੇ ਨੇ ਲੱਛੇ ਵਾਲੇ ਪਰੌਂਠੇ ਮੈਂ ਬਣਾਵਾਂਗੀ ਨਾ, ਫਿਰ ਉਦੋਂ ਆਪਾਂ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਵੀ ਬੁਲਾਵਾਂਗੇ ਖਾਣ ਵਾਸਤੇ।
ਚੱਲ। ਆਹੋ।
ਜਿਵੇਂ ਕੱਲ ਚੌਲ ਖਾਏ।
ਪਹਿਲੋਂ ਰਾਤ ਨੂੰ ਕਹਿਣ ਡਈ ਤੇ ਹੈ, ਤੇ ਹੁਣ ਝੂਠਾ ਸੱਚਾ ਜਿਹਾ ਸਾਰਿਆਂ ਨੂੰ ਸੁਲਾ ਮਾਰੀ ਜਾਂਦੇ ਈ।
ਆ ਹੁਣ ਜਦੋਂ ਬਣਾਵਾਂਗੇ ਉਦੋਂ।
ਯਾਰ, ਉਹਨਾਂ ਨੇ ਨੇ ਕਿਹੜਾ ਆ ਜਾਣਾ ਵਾ।
ਤੇ ਅਵੀ ਕਿਸੇ ਕਿਸੇ ਦਾ ਕੰਮ ਹੁੰਦਾ ਵੇ।
ਆ
ਆ ਵੇਖੋ, ਦਿਲ ਤੇ ਵੱਡਾ ਵਾ ਨਾ, ਦਿਲ ਤੇ ਵੱਡਾ ਨਾ।
ਆ
ਭਾਵੇਂ ਸਲਾਹ ਝੂਠੀ ਆ।
ਐਵੇਂ ਸਲਾਹ ਵੀ ਸੱਚੀ ਆ, ਵੇਖੋ ਜਿੰਨੇ ਖਾਣੇ ਆ ਜਿਓ।
ਨਹੀਂ ਨਹੀਂ ਅਸਲ ਵਿੱਚ ਨਹੀਂ, ਅਸਲ ਵਿੱਚ ਗਰਮੀ 'ਚ ਰੋਟੀ ਐਡੀ ਜ਼ਿਆਦਾ ਬਣਦੀ ਵੀ ਨਹੀਂ।
ਸਹੀ ਕਿਹਾ ਆਂਟੀ, ਫਿਰ ਵੀ ਮੈਂ ਲੱਛੇ ਦੇ ਪਰੌਂਠੇ ਇਹਨਾਂ ਨੂੰ ਬਣਾ ਕੇ ਖਵਾਏ ਸਾਰਿਆਂ ਨੂੰ।
ਹਾਂ, ਤੇ ਕੋਈ ਗੱਲ ਨੀ, ਤੂੰ ਕੱਲ ਆਉਂ ਕਰੀ, ਜਦੋਂ ਆਵਾਂ ਮੇਰੇ ਵਾਸਤੇ ਇੱਕ ਬਣਾ ਕੇ ਰੱਖ ਛੱਡੀ, ਮੈਂ ਆ ਕੇ ਆਪੇ ਖਾ ਲਾਂਗੀ।
ਉਹ ਗਰਮ ਗਰਮ ਮਜ਼ਾ ਆਂਦਾ ਵਾ। ਤੁਸੀਂ ਪਹਿਲਾਂ ਆ ਜਿਓ ਨਾ ਕੱਲ।
ਹੂੰ।
ਐਡੀ ਪੱਲਾ ਵੀ ਨਹੀਂ ਹੈ।
ਤਿੰਨ ਚਾਰ ਦਿਨਾਂ ਬਾਅਦ ਤੇ ਮੈਂ ਸਵੇਰੇ ਰੋਟੀ ਖਾਧੀ ਤੇ ਉਹ ਵੀ ਅੱਜ ਡਹਿ ਪਈ ਹੋ
ਹੱਲ ਉਹ ਵੀ
ਹਾਂ, ਤੇ ਵੇਖੋ
ਗਈ ਲੈ।
ਸੁਣਾਤਾ ਮੈਨੇ ਕਿ ਰੋਟੀ
ਸਾਰਿਆਂ ਨੂੰ
ਆ
ਖਵਾਈ ਹੈ।
ਤਿੰਨ ਚਾਰ ਦਿਨਾਂ ਬਾਅਦ ਐ ਕਹਿੰਦੇ ਜਿਵੇਂ ਇਹਨਾਂ ਨੂੰ ਰੋਟੀ ਨਹੀਂ ਮਿਲਦੀ, ਚਾਰ ਦਿਨ ਹੋ ਗਏ ਭੁੱਖੇ ਬੈਠੇ ਵਿਚਾਰੇ।
ਲੱਛੇ ਵਾਲੇ ਖਾਧੇ।
ਕਿਉਂ, ਕੱਲ ਵੀ ਖਵਾਈ
ਭਾਜੀ
ਚਲੋ ਵੀ ਹੁਣ ਬਣਾ, ਫੇਰ ਪਸੀਨਾ
ਤੁਹਾਨੂੰ?
ਚਾਰ ਦਿਨ ਚਾਰ ਦਿਨ ਸਵੇਰੇ ਹੋ ਗਏ ਆ ਤੇ ਮੈਂ ਨਾ ਬ੍ਰੈਡਾਂ ਤੇ ਹੀ ਗੁਜ਼ਾਰਾ ਕਰਨ ਡਿਆ।
ਆਉਣ ਲੱਗ ਪਿਆ ਹੁਣ।
ਕੱਲ ਵੀ ਤੁਸੀਂ ਆਪ ਹੀ ਨਹੀਂ
ਓਏ ਹੋਏ,
ਹਾਂ,
ਖਾਂਦੇ ਵਿਚਾਰੇ, ਹਾਏ ਰੋਟੀ ਨਹੀਂ ਮਿਲਦੀ ਮੇਰੇ ਘਰ ਵਾਲੇ ਨੂੰ, ਵੇਖੋ ਕਿੰਨਾ ਵਿਚਾਰਾ ਆ ਕਿਸੇ ਨੂੰ।
ਤੇ ਹੋਰ ਹਜੇ ਮੇਰੀ ਜ਼ਿੰਮੇਵਾਰੀ, ਮੇਰਾ ਕੁੱਤਾ, ਮੈਂ ਉਹਨੂੰ ਰੋਜ਼ ਰੋਟੀ ਦੇਣ ਡਿਆ ਪਰ ਮੈਨੂੰ ਨਹੀਂ ਮਿਲਦੀ।
ਹਾਂ ਤੇ ਹਾਂ, ਓ ਮਾਈ ਗॉड, ਤੁਸੀਂ ਆਪੇ ਹੀ ਕਹਿੰਦੇ ਮੈਂ ਬ੍ਰੈਡ ਬਟਰ ਖਾਣੀ, ਮੈਂ ਵੀ ਨਹੀਂ ਖਾਂਦੀ ਮਾਰਨਿੰਗ ਬ੍ਰੇਕਫਾਸਟ, ਮੈਂ ਵੀ ਨਹੀਂ ਕਰਦੀ।
ਹਮ, ਤੇਰੀ ਸਿਹਤ ਵੇਖ ਕੇ ਤੇ ਲੱਗਣ ਹੀ ਡਿਆ।
ਤੇ ਤੁਹਾਡੀ ਵੀ ਸਿਹਤ ਵੇਖ ਕੇ ਨਹੀਂ ਲੱਗਦਾ ਪਿਆ।
ਆ
ਉਹ ਐਕਚੁਅਲੀ ਨਾ ਮੈਂ ਡਾਈਟਿੰਗ ਕਰਵਾ ਰਹੀ ਹਾਂ ਹਨਾ।
ਪਰ ਮੈਨੂੰ ਤਾਂ ਬ੍ਰੈਡ ਨਜ਼ਰ ਨਹੀਂ ਆਈ ਫਰਿੱਜ ਵਿੱਚ।
ਮੈਂ ਨਾ ਐਕਚੁਅਲੀ ਡਾਈਟਿੰਗ ਕਰਵਾ ਰਹੀ ਹਾਂ, ਮੈਂ
ਮਕਾਤੀ ਆ ਤੇ
ਅੱਛਾ,
ਡਾਈਟਿੰਗ ਕਰਵਾ ਰਹੀ ਹਾਂ ਤੁਹਾਨੂੰ।
ਦੋ ਬ੍ਰੈਡਾਂ ਲਿਆਂਦੀਆਂ ਸੀ
ਤਦ ਮੈਂ ਬ੍ਰੈਡ।
ਓਹੋ, ਮੈਂ ਤੁਹਾਨੂੰ ਡਾਈਟਿੰਗ ਕਰਵਾ ਰਹੀ ਹਾਂ ਤੁਹਾਡੇ।
ਖਾਣੀਆਂ। ਉਹ ਚੰਗਾ, ਸ਼ੁਰੂ ਕਰੋ ਯਾਰ। ਆਹ
ਚਲੋ ਵੀ ਕਰੋ, ਫੇਰ
ਚਲੋ ਸ਼ੁਰੂ ਕੀਆ ਜਾਏ।
चलो जी।
ਫੇਰ ਪਸੀਨਾ ਆ ਜਾਣਾ।
ਕੀ
ਕਿਉਂ ਛੁੱਟੀਆਂ ਐਕਸਟੈਂਡ ਐਵੇਂ ਕਰੀ ਜਾਨੀ ਪਈ ਆ ਜੇ ਤੇਰਾ ਜੀਨ।
ਕਹਿੰਦੇ ਕਿ ਤੂੰ ਸਹੀ ਕਹਿ, ਇਤਨਾ ਕਿਤਨਾ ਹੋ ਸਕਦਾ ਵਾ ਗਾਇਸ, ਤੁਸੀਂ ਸਾਰੇ ਜਾਣੇ ਦੱਸਿਓ ਮੈਨੂੰ।
ਆ
अरे नहीं, आपका पति आपका देवता है, जो बोल दिया वो
ਚੱਲ ਬਈ,
ਆ
मानना पड़ेगा आपको।
ऐसे नहीं है, मैं होटल मैनेजमेंट कर रही है, गेस्ट is always right. इस
लेकिन पति is always right.
ਉੱਥੇ ਅੱਠ ਘੰਟੇ ਕਹਿਣਾ ਪੈਂਦਾ, ਇੱਥੇ ਸਾਰੀ ਜ਼ਿੰਦਗੀ ਆ।
ਹਾਂ, ਵੇਖਿਆ, ਸਾਰੀ ਜ਼ਿੰਦਗੀ ਕਹਿਣਾ ਪੈਂਦਾ ਪਤੀ ਹਮੇਸ਼ਾ ਸਹੀ ਹੈ।
ਚੱਲ ਬਈ।
ਆਜੋ ਆਜੋ। ਲੈ ਭਾਬੀ, ਤੁਹਾਨੂੰ ਕਦੋਂ ਕਦੋਂ ਬੂਹਾ ਖੜਕਾ ਕੇ ਆਉਣ ਦੀ ਲੋੜ
ਤੁਸੀਂ
ਚੱਲ, ਮੈਂ ਕਿਹਾ ਫੇਰ ਵੀ ਬੱਚੇ ਅੰਦਰ ਹੈਗੇ, ਮੈਂ ਦਰਵਾਜ਼ਾ ਖੜਕਾ।
ਪੈ ਗਈ? ਬੈਠੋ, ਬਹਿ ਜਾਓ, ਬਹਿ ਜਾਓ, ਬਹਿ ਜਾਓ,
ਬਹਿ
ਨਹੀਂ, ਬਹਿਣਾ ਨਹੀਂ
ਬਹਿ
ਕੇ ਨਹੀਂ ਹੋਣਾ
ਆ।
ਜਾਓ।
ਸੀਨ
ਆਏ ਹਾਏ,
ਓ ਯਾਰ ਕਿਰਨਾ ਐਵੇਂ ਵਿੱਚ ਜਾਣ ਕੇ ਕਰੀ ਜਾ ਯਾਰ।
ਮੈਂ ਕਹਿ ਤੇ ਦਿੱਤਾ ਕਿ ਬਹਿਣ ਦੀ ਕੋਈ ਗੱਲ ਨਹੀਂ ਗੋਲਡੀ।
ਯਾਰ, ਉਹ ਬਹਿ ਕੇ ਤਾਂ ਕੋਈ ਕੈਮਰਾ ਨਹੀਂ ਚੱਲਣਾ ਵਿਚਾਰੇ ਕੋ, ਖੜੇ ਹੋ ਕੇ ਸੀਨ ਹੋਣਾ ਵਾ।
ਇੱਧਰ ਠੰਡ ਅੰਨੀ ਤੇ ਖੜੇ ਹੋ ਜਾਣਾ ਸੀ।
ਓਏ।